ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਿਕਨ ਵਾਲੀ ਸਲਵਾਰ ਦੀ ਕਟਿੰਗ ਕਰਕੇ ਦੱਸਾਂਗੇ ਕਿ ਆਪਾਂ ਚਿਕਨ ਵਾਲੀ ਸਲਵਾਰ ਦੀ ਕਟਿੰਗ ਕਿਸ ਤਰੀਕੇ ਨਾਲ ਕਰਨੀ ਹੈ। ਦੇਖੋ, ਆਪਣੇ ਕੋਲ ਕੱਪੜਾ ਹੈ, ਇਸ ਤਰੀਕੇ ਨਾਲ ਡਬਲ ਫੋਲਡਿੰਗ ਹੈ ਤੇ ਇਹ ਵਾਲੇ ਕੱਪੜੇ ਵਿੱਚ ਇੱਕ ਤਾਂ ਉੱਪਰ ਵਰਕ ਕੀਤਾ ਹੁੰਦਾ ਚਿਕਨ ਵਾਲਾ ਤੇ ਇੱਕ ਕੀਤਾ ਹੁੰਦਾ ਚਿਕਨ ਵਾਲਾ, ਠੀਕ ਹੈ ਜੀ। ਇਹਦਾ ਵਰਕ ਜਿਹੜਾ ਹੈਗਾ, ਇੱਕ ਆਪਣੇ ਕਮੀਜ਼ ਤੇ ਲੱਗ ਜੂਗਾ ਤੇ ਇੱਕ ਜਿਹੜਾ ਹੈਗਾ ਪੌਂਚੇ ਦੇ ਥੱਲੇ ਆ ਜੂਗਾ ਆਪਣਾ। ਡਬਲ ਫੋਲਡਿੰਗ ਕੱਪੜਾ ਹੋ ਗਿਆ ਆਪਣਾ ਇਹ। ਫੋਰ ਫੋਲਡਿੰਗ ਕਰ ਲਾਂਗੇ ਇਹ ਵਾਲਾ ਕੱਪੜਾ ਇਸ ਤਰੀਕੇ ਨਾਲ। ਫੋਰ ਫੋਲਡਿੰਗ ਕੱਪੜਾ ਆਪਣਾ ਹੋ ਗਿਆ। ਫੋਰ ਫੋਲਡਿੰਗ ਆਪਣਾ ਕੱਪੜਾ ਕਰ ਲਿਆ, ਠੀਕ ਹੈ ਜੀ। ਬੰਦ ਵਾਲਾ ਪਾਸਾ ਮੇਰੇ ਵਾਲੇ ਪਾਸੇ ਤੇ ਖੁੱਲ੍ਹਾ ਵਾਲਾ ਪਾਸਾ ਇੱਧਰਲੇ ਪਾਸੇ ਆ। ਸਭ ਤੋਂ ਪਹਿਲਾਂ ਆਪਣੀ ਲੰਬਾਈ ਲਵਾਂਗੇ। ਜਿੰਨੀ ਵੀ ਤੁਹਾਡੀ ਸਲਵਾਰ ਤਿਆਰ ਹੈ, ਉਹਦੇ ਵਿੱਚ ਆਪਾਂ 3 ਇੰਚ ਘਟਾ ਕੇ ਤੇ ਨਿਸ਼ਾਨ ਲਾ ਦੇਣਾ, ਜਿੰਨਾ ਵੀ ਆਪਣੀ ਸਲਵਾਰ ਤਿਆਰ ਹੈ, ਠੀਕ ਹੈ ਜੀ। 3 ਇੰਚ ਆਪਾਂ ਇੱਧਰੋਂ ਘਟਾ ਲਿਆ ਤੇ ਤਿਆਰ ਤੇ ਆਪਾਂ ਨਿਸ਼ਾਨ ਲਾਤਾ। ਆਪਣੀ ਸਲਵਾਰ ਹੈਗੀ 35 ਇੰਚ ਤਿਆਰ ਹੈ। ਇਹ ਵਾਲਾ ਜਿਹੜਾ ਆਪਾਂ 3 ਇੰਚ ਘਟਾਇਆ, ਆਪਾਂ ਬੈਲਟ ਦਾ ਕੱਪੜਾ ਰੱਖਿਆ, ਠੀਕ ਹੈ ਜੀ। ਇੰਨਾ ਆਪਣੀ ਬੈਲਟ ਲੱਗ ਜੂਗੀ ਤੇ ਇਸ ਤੋਂ ਬਾਅਦ ਇਹਨੂੰ ਆਪਾਂ ਸਿੱਧਾ ਨਿਸ਼ਾਨ ਲਾ ਦਿਆਂਗੇ। ਇਹ ਵਾਲੀ ਆਪਣੀ ਸਲਵਾਰ ਦੀ ਲੰਬਾਈ ਹੋ ਗਈ। ਇਸ ਤੋਂ ਬਾਅਦ ਜਿੰਨਾ ਆਪਣਾ ਪੌਂਚਾ ਤਿਆਰ ਹੈ, ਉਹਦੇ ਵਿੱਚ ਆਪਾਂ 1 ਇੰਚ ਪਲੱਸ ਕਰਨਾ। ਡਬਲ ਵਾਲਾ ਪਾਸਾ ਲਾਉਣਾ, ਜਿੱਦਾਂ ਆਪਣਾ ਜੁਆਇੰਟ ਵਾਲਾ ਪਾਸਾ, ਠੀਕ ਹੈ ਜੀ। ਖੁੱਲੇ ਵਾਲੇ ਪਾਸੇ ਪੌਂਚੇ ਦਾ ਨਿਸ਼ਾਨ ਨਹੀਂ ਲਾਉਣਾ, ਬੰਦ ਵਾਲੇ ਪਾਸੇ ਲਾਉਣਾ। ਆਪਣਾ ਪੌਂਚਾ ਹੈਗਾ 6 ਇੰਚ ਤਿਆਰ ਹੈ ਤੇ ਆਪਾਂ ਰੱਖ ਦਾਂਗੇ 7 ਇੰਚ, ਠੀਕ ਹੈ ਜੀ। 1 ਇੰਚ ਵੱਧ ਲਾ ਲੈਣਾ ਆਪਾਂ ਇਹ। ਤੇ ਇਸ ਤੋਂ ਬਾਅਦ ਆਪਾਂ ਇੱਥੇ ਆਸਨ ਦਾ ਨਿਸ਼ਾਨ ਲਾ ਲੈਣਾ 10.5 ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨਿਸ਼ਾਨਾਂ ਨੂੰ ਇਸ ਤਰੀਕੇ ਨਾਲ ਆਪਸ ਵਿੱਚ ਮਿਲਾ ਲਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਤੇ ਉੱਪਰ ਆਪਾਂ 1 ਇੰਚ ਡਾਊਨ ਕੱਟ ਪਾਵਾਂਗੇ, ਜਿਹਦੇ ਨਾਲ ਕਿ ਆਪਣਾ ਉੱਪਰਲਾ ਕੱਪੜਾ ਪੌਂਚੇ ਉੱਪਰ ਨਾ ਡਿੱਗੇ, ਇਸ ਲਈ ਆਪਾਂ 1 ਇੰਚ ਦੀ ਕਾਟ ਪਾਵਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਇਹ ਆਪਣੀ ਹੁੰਦੀ ਚਿਕਨ ਦੇ ਕੱਪੜੇ ਦੀ ਸਲਵਾਰ, ਇਸ ਤਰੀਕੇ ਨਾਲ ਕਟਿੰਗ ਕੀਤੀ ਜਾਂਦੀ ਹੈ। ਦੇਖੋ, ਸਭ ਤੋਂ ਪਹਿਲਾਂ ਆਪਾਂ ਪੂਰੀ ਲੰਬਾਈ ਲਾ ਲਾਂਗੇ ਇੱਥੋਂ ਤੇ 1 ਇੰਚ ਜਿਹੜਾ ਡਾਊਨ ਕਟਿੰਗ ਕੀਤੀ ਸੀਗੀ ਆਪਾਂ ਨਿਸ਼ਾਨ ਤੋਂ ਉੱਥੇ ਕਟਿੰਗ ਕਰ ਦਿਆਂਗੇ ਤੇ ਇਸ ਤੋਂ ਬਾਅਦ ਸਾਈਡ ਤੋਂ ਪੌਂਚੇ ਦੀ ਕਟਿੰਗ ਕਰ ਦਿਆਂਗੇ। ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਦੇਖੋ ਤੁਸੀਂ, ਇਹ ਆਪਣਾ ਥੱਲੇ ਪੌਂਚਾ ਆ ਗਿਆ, ਇੱਥੇ ਆਪਾਂ ਪੌਂਚਾ ਮੜ ਦਿਆਂਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਬਚੇ ਹੋਏ ਕੱਪੜੇ 'ਚੋਂ ਆਪਾਂ ਬੈਲਟ ਦੀ ਕਟਿੰਗ ਕਰ ਦਿਆਂਗੇ। ਇਹ ਵਾਲਾ ਕੱਪੜਾ ਆਪਣੇ ਕੋਲ ਬਚ ਗਿਆ, ਇਹਦੇ ਵਿੱਚ ਆਪਾਂ ਬੈਲਟ ਦੀ ਕਟਿੰਗ ਕਰਾਂਗੇ ਤੇ ਆਹ ਵਾਲਾ ਜਿਹੜਾ ਪੱਲਾ ਹੈਗਾ ਇੱਥੇ ਜਿਹੜਾ ਬਚਿਆ, ਆਪਾਂ ਇਹ ਕਮੀਜ਼ ਦੇ ਬਾਹਾਂ ਤੇ ਤੇ ਘੇਰੇ ਤੇ ਲਾ ਦੇਂਗੇ ਇਹਨੂੰ।
ਬੈਲਟ ਇਹਨਾਂ ਦੀ ਹੈਗੀ ਆ 22 ਇੰਚ ਤਿਆਰ ਹੈ ਤੇ ਆਪਾਂ 23 ਇੰਚ ਤੇ ਨਿਸ਼ਾਨ ਲਾਵਾਂਗੇ, 1 ਇੰਚ ਵੱਧ ਲਾਵਾਂਗੇ ਨਿਸ਼ਾਨ। ਤੇ ਲੰਬਾਈ ਬੈਲਟ ਦੀ ਆਪਾਂ 7 ਇੰਚ ਰੱਖਾਂਗੇ। ਤੇ ਬੈਲਟ ਦੀ ਆਪਾਂ ਕਟਿੰਗ ਕਰ ਦਿਆਂਗੇ। ਇਹ ਹੋ ਗਿਆ ਆਪਣੀ ਬੈਲਟ ਤੇ ਆਹ ਹੋ ਗਈ ਆਪਣੀ ਸਲਵਾਰ। ਤੇ ਇਸ ਤਰੀਕੇ ਨਾਲ ਆਪਾਂ ਚਿਕਨ ਵਾਲੀ ਸਲਵਾਰ ਦੀ ਕਟਿੰਗ ਕਰਦੇ ਆ। ਠੀਕ ਹੈ ਜੀ, ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਮੈਂਟ ਕਰੋ ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰੀਕੇ ਨਾਲ ਲੱਗੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।